ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਹਨ ਹੜ੍ਹਾਂ ਦੇ ਕਾਰਨ, ਸਰਹੱਦੀ ਇਲਾਕਿਆਂ ਦੇ ਵਿੱਚ ਜਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਦੀ ਮਾਰ ਵੱਜੀ ਹੈ, ਉੱਥੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਲੋਕਾਂ ਦਾ, ਜਿੱਥੇ ਲੋਕਾਂ ਦਾ ਘਰਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ ਅਤੇ ਕਈਆਂ ਜਗ੍ਹਾ 'ਤੇ ਜਾਨੀ ਨੁਕਸਾਨ ਵੀ ਹੋਇਆ ਹੈ। ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਜਿਹੜੇ ਜੰਮਪਲ ਨੇ, ਪੰਜਾਬ ਦੇ ਲੋਕ ਨੇ, ਉਹ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਜਿੱਥੇ ਹੜ੍ਹ ਆਏ ਹੋਏ ਹਨ, ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਹਨ, ਉੱਥੇ ਉਹ ਰਾਹਤ ਸਮੱਗਰੀ ਲੈ ਕੇ ਜਾ ਰਹੇ ਹਨ, ਜੋ ਵੀ ਉਹਨਾਂ ਲੋਕਾਂ ਦਾ ਜ਼ਰੂਰਤ ਦਾ ਸਮਾਨ ਆ ਉਹਨਾਂ ਤੱਕ ਪਹੁੰਚਾ ਰਹੇ ਹਨ। ਪਰ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਨਹੀਂ ਆਇਆ, ਪਾਣੀ ਨਹੀਂ ਚੜ੍ਹਿਆ, ਉਹਨਾਂ ਇਲਾਕਿਆਂ ਦਾ ਹਾਲ ਵੀ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ। ਅਸੀਂ ਬਟਾਲਾ ਦੇ ਨਜ਼ਦੀਕ ਪਿੰਡ ਮੱਲੂ ਦੁਆਰਾ ਦੇ ਵਿੱਚ ਪਹੁੰਚੇ ਹਾਂ। ਕਈਆਂ ਦਿਨਾਂ ਤੋਂ ਸਾਨੂੰ ਫੋਨ ਆ ਰਹੇ ਸਨ ਕਿ ਇਸ ਪਿੰਡ ਦੇ ਵਿੱਚ ਦੋ ਤੋਂ ਤਿੰਨ ਮਕਾਨ ਜਿਹੜੇ ਆ ਉਹ ਡਿੱਗ ਚੁੱਕੇ ਹਨ ਔਰ ਪੂਰੀ ਤਰ੍ਹਾਂ ਉਹ ਤਹਿਸ ਨਹਿਸ ਹੋ ਗਏ ਹਨ। ਪਹਿਲਾ ਮਕਾਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਮਕਾਨ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਇਸ ਮਕਾਨ ਦੇ ਵਿੱਚ ਬੈਠਣ ਨੂੰ ਜਗ੍ਹਾ ਤੱਕ ਨਹੀਂ ਬਚੀ, ਪੂਰਾ ਮਕਾਨ ਡਿੱਗ ਕੇ ਢਹਿ ਢੇਰੀ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਬਾਥਰੂਮ ਹੈ, ਇਹ ਬਾਥਰੂਮ ਹੈ ਜਿੱਥੇ ਇਹ ਵੀ ਬਿਲਕੁਲ ਸਾਈਡ ਦੀ ਕੰਧ, ਬਾਹਰ ਦੀ ਕੰਧ ਢਹਿ ਢੇਰੀ ਹੋ ਗਈ ਹੈ। ਇਹ ਬਾਥਰੂਮ ਹੈ। ਇਹ ਅੱਗੋਂ ਤੁਹਾਨੂੰ ਦਿਖਾਉਣ ਜਾਏ ਦਿਖਾਏਗਾ ਸਾਡਾ ਕੈਮਰਾ। ਇਹ ਵਿਹੜਾ ਹੈ ਜਿਹਦਾ ਜਿਹਦੇ ਵਿੱਚ ਇੱਕ ਮਾਤਾ ਬਜ਼ੁਰਗ ਆਪਣੇ ਬਿਮਾਰ ਬੱਚੇ ਦੇ ਨਾਲ ਰਹਿੰਦੀ ਹੈ ਔਰ ਇਹ ਮਾਤਾ ਨੇ ਜਿਹੜੇ ਜਿੱਥੇ ਖਾਣਾ ਬਣਾਉਂਦੀ ਹੈ, ਚੁੱਲ੍ਹਾ ਬਣਾਇਆ ਹੋਇਆ ਹੈ, ਜਿਹਦੀ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਥੇ ਹੁਣ ਉਹ ਖਾਣਾ ਵੀ ਨਹੀਂ ਬਣਾ ਸਕਦੇ ਔਰ ਤੁਸੀਂ ਦੇਖ ਸਕਦੇ ਹੋ ਇਹ ਪੂਰਾ ਮਕਾਨ ਜਿਹੜਾ ਕਾਨਿਆਂ ਤੇ ਬਾਲਿਆਂ ਤੇ ਖੜਾ ਸੀਗਾ, ਇਹ ਡਿੱਗ ਕੇ ਢਹਿ ਢੇਰੀ ਹੋ ਗਿਆ ਹੈ। ਇਹ ਦੇਖ ਸਕਦੇ ਹੋ ਰਸੋਈ ਦਾ ਹਾਲ, ਤੁਸੀਂ ਦੇਖ ਸਕਦੇ ਹੋ ਕਿ ਇਹ ਕੀ ਬਣਿਆ ਹੋਇਆ ਹੈ ਹਾਲ। ਮਾਤਾ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ, ਦੱਸਾਂਗੇ ਇਸ ਮਾਤਾ ਦੇ ਹਾਲਾਤ ਕੀ ਨੇ। ਇਹ ਤੁਸੀਂ ਦੇਖ ਸਕਦੇ ਹੋ ਅੱਗੇ ਕਿ ਇਹ ਜਿਹੜਾ ਰਹਿਣ ਦਾ ਕਮਰਾ ਆ ਹੁਣ ਰਹਿਣ ਦੇ ਲਾਇਕ ਨਹੀਂ ਰਿਹਾ, ਡਿੱਗ ਕੇ ਢਹਿ ਢੇਰੀ ਹੋ ਚੁੱਕਾ ਆ। ਛੱਤ ਜਿਹੜੀ ਆ ਬਿਲਕੁਲ ਡਿੱਗ ਚੁੱਕੀ ਆ, ਉੱਪਰੋਂ ਆਸਮਾਨ ਤੁਹਾਨੂੰ ਨਜ਼ਰ ਆ ਰਿਹਾ ਆ। ਕੁਦਰਤ ਨੇ ਇੰਨਾ ਕਹਿਰ ਵਿਖਾਇਆ ਹੈ ਕਿ ਮੀਂਹਾਂ ਦੇ ਦਿਨਾਂ ਦੇ ਵਿੱਚ ਜਿੰਨਾ ਜਗ੍ਹਾ ਤੇ ਪਾਣੀ ਚੜ੍ਹੇ ਹਨ ਉੱਥੇ ਤਾਂ ਨੁਕਸਾਨ ਹੋਇਆ ਹੀ ਹੋਇਆ ਹੈ, ਪਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ ਹੈ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ, ਇਹ ਮਾਤਾ ਜੀ ਨੇ ਜਿਹੜੇ ਬਜ਼ੁਰਗ ਨੇ, ਥੋੜ੍ਹਾ ਉੱਚਾ ਸੁਣਦੇ ਨੇ। ਇਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਇੱਕ ਬਿਮਾਰ ਪੁੱਤਰ ਇਹਨਾਂ ਦੇ ਨਾਲ ਰਹਿੰਦਾ ਹੈ ਔਰ ਇਸ ਮਾਤਾ ਨੂੰ ਬਾਹਰੋਂ ਹੀ ਰੋਟੀ ਪਾਣੀ ਇਹ ਮਾਤਾ ਖਾ ਰਹੀ ਹੈ। ਘਰ ਦੀ ਛੱਤ ਸੀ ਉਹ ਵੀ ਢਹਿ ਢੇਰੀ ਹੋ ਗਈ ਹੈ ਜਿੱਥੇ ਮਾਤਾ ਸੌਂਦੀ ਸੀ। ਸੋ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ੍ਰੀ ਅਕਾਲ ਬੋਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਨਾਮ ਮਾਤਾ ਜੀ ਤੁਹਾਡਾ?
ਬਜਨੀ।
ਤੇ ਇਹ ਕੀ ਹੋਇਆ, ਕਦੋਂ ਡਿੱਗਾ ਮਕਾਨ?
ਆ ਮੀਂਹ ਜਦੋਂ ਪਿਆ ਬੜਾ।
ਪਏ ਦਸ ਕੁ ਦਿਨ ਹੋਏ ਆ ਪਰ ਡਿੱਗੇ ਨੂੰ।
ਤੇ ਜਦੋਂ ਮਕਾਨ ਡਿੱਗਾ ਆ, ਤੁਸੀਂ ਇੱਥੇ ਜਦੋਂ ਮਕਾਨ ਡਿੱਗਾ ਆ ਤੇ ਤੁਸੀਂ ਅੰਦਰ ਸੀ ਕਿ ਕਿ ਬਾਹਰ ਸੀ?
ਨਹੀਂ, ਅਸੀਂ ਨਿਕਲ ਗਏ ਹਾਂ, ਨਿਕਲ ਗਏ ਹਾਂ ਅਸੀਂ।
ਕੱਢ ਲਿਆ ਸੀ ਇਹਨਾਂ ਨੇ।
ਜਦੋਂ ਡਿੱਗਣ ਲੱਗਾ ਅਸੀਂ ਨਿਕਲ ਗਏ ਹਾਂ ਤੇ ਫਿਰ ਮੁੜ ਕੇ ਡਿੱਗ ਪਿਆ।
ਤੇ ਮਾਤਾ ਜੀ, ਕੌਣ ਕੌਣ ਆ ਤੁਹਾਡੇ ਨਾਲ ਇੱਥੇ ਰਹਿੰਦਾ ਇਸ ਘਰ 'ਚ?
ਇੱਕ ਮੈਂ ਤੇ ਇੱਕ ਮੇਰਾ ਮੁੰਡਾ।
ਕਮਾਈ ਦਾ ਕੀ ਸਾਧਨ ਆ ਮਾਤਾ ਜੀ?
ਕੋਈ ਨਹੀਂ, ਉਹ ਨਹੀਂ ਕਮਾਈ ਕਰ ਸਕਦਾ। ਉਹਦਾ ਪੇ- ਪੇਟ ਦਾ ਆਪਰੇਸ਼ਨ ਹੋਇਆ ਵਾ ਇੱਥੋਂ ਸੀਦਾ ਤੇ ਪੇਟ ਪਾਟਾ ਵਾ ਇੱਥੋਂ ਸੀਦਾ, ਭਾਰਾ ਕੰਮ ਨਹੀਂ ਕਰ ਸਕਦਾ।
ਤੇ ਰੋਟੀ ਪਾਣੀ ਮਾਤਾ ਜੀ ਕਿੱਦਾਂ ਚੱਲਦਾ ਆ?
ਇਸੇ ਤਰ੍ਹਾਂ ਹੀ ਆ, ਕੋਈ ਤਰਸ ਰਹਿਮ ਕਰਕੇ ਦੇ ਦਿੰਦੇ ਆ। ਕਿੱਥੋਂ ਖਾਣਾ?
ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ? ਬੜੇ ਬੜੇ ਸਾਡੇ ਪੰਜਾਬ ਦੇ ਦਾਨੀ ਵੀਰ ਸੱਜਣ ਬੈਠੇ ਹੋਏ ਨੇ ਜਿਹੜੇ ਤੁਹਾਡੇ ਵਰਗੇ ਬਜ਼ੁਰਗਾਂ ਦਾ, ਲੋੜਵੰਦਾਂ ਦੀ ਬਾਂਹ ਫੜਦੇ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮਰਜ਼ੀ ਤੁਹਾਡੀ, ਮੈਂ ਕੀ ਕਹਿਣਾ, ਮੈਨੂੰ ਤਾਂ ਸੁਣਦਾ ਵੀ ਨਹੀਂਗਾ ਪੁੱਤ, ਮੈਨੂੰ ਨਹੀਂ ਸੁਣਦਾ ਕੰਨਾਂ ਤੋਂ।
ਇਹ ਮਾਤਾ ਜੀ, ਪੈਨਸ਼ਨ ਲੱਗੀ ਕੋਈ ਤੁਹਾਡੀ?
ਆ ਲੱਗੀ ਆ।
ਸੋ ਸਾਡੇ ਨਾਲ ਇੱਕ ਖੜੇ ਨੇ ਬਜ਼ੁਰਗ, ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਮਾਤਾ ਜੀ ਜਿਹੜੇ ਨੇ
ਮੇਰਾ ਬ- ਮੇਰਾ ਬੰਦਾ ਮਰ ਗਿਆ ਤੇ ਉਹਨੇ ਪੀਣੀ ਤੇ ਆਖਣਾ ਇੱਕ ਗਾਡਰ ਦਾ, ਇੱਕ ਦਾ ਛੱਡ ਕੇ ਅੱਧੇ ਦਾ ਵੀ ਨਹੀਂ ਪਾ ਕੇ ਦਿੱਤਾ ਕਿਨੇ, ਤੇ ਵੋਟਾਂ ਲੈ ਲੈਂਦੇ।
ਤੇ ਮਾਤਾ ਜੀ, ਮੈਂ ਵੇਖਿਆ ਕਿ ਤੁਹਾਡਾ ਜਿਹੜਾ ਬਾਥਰੂਮ ਆ ਉਹ ਵੀ ਬਿਲਕੁਲ ਟੁੱਟ ਚੁੱਕਾ, ਤੇ ਤੁਸੀਂ ਨਹਾਉਂਦੇ ਧੋਂਦੇ ਕਿੱਥੇ ਹੋ?
ਉਹ ਲੱਥ ਗਿਆ ਵਾ, ਲੱਥ ਗਿਆ ਵਾ, ਉਹ ਜ- ਆ ਲਾਤਾ ਵਾ।
ਤੇ ਹਜੇ ਵੀ ਮਾਤਾ ਜੀ ਜਿਹੜੀ ਮੀਂਹ ਆ ਉਹ ਆ ਰਹੇ ਨੇ, ਜਿਹੜੇ ਮੀਂਹ ਰੋਜ਼ ਆਉਂਦੇ ਨੇ, ਤੇ ਮੀਂਹਾਂ 'ਚ ਕਿੱਥੇ ਸੌਂਦੇ ਹੋ?
ਉਹ ਮੈਂ ਏਦਾਂ ਦਾ ਕਰ ਕਦੀ ਉਹਨਾਂ ਦੇ ਕਦੀ ਇੱਧਰ।
ਅੱਛਾ, ਗਵਾਂਢੀਆਂ ਦੇ ਘਰ ਸੌਂਦੇ ਹੋ।
ਹਾਂ, ਸੌਣਾ ਕਿੱਥੇ? ਲੀੜੇ ਸਾਡੇ, ਆਟਾ ਦਾਣਾ ਸਾਡਾ ਭਿੱਜ ਗਿਆ, ਗਰਕ ਹੋ ਗਿਆ।
ਇਹ ਮਾਤਾ ਜੀ, ਤੁਹਾਡੇ ਕੋਲ ਫੋਨ ਹੈਗਾ ਕੋਈ?
ਨਾ ਪਤਾ, ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਫੋਨ ਹੈ ਨਹੀਂ, ਉਹਨਾਂ ਕੋਲ ਹੀ ਆ।
ਚਲੋ, ਇੱਕ ਹੋਰ ਲਾਗੇ ਖੜੇ ਨੇ ਸਾਡੇ ਨਾਲ ਬਜ਼ੁਰਗ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਭੈਣ ਜੀ ਤੁਸੀਂ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਅ, ਕੀ ਨਾਮ ਹੈ ਤੁਹਾਡਾ?
ਦਲਜੀਤ ਕੌਰ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਇਹ ਮਾਤਾ ਦਾ ਜਿਹੜਾ ਆ ਘਰ ਢਹਿ ਕੇ ਢੇਰੀ ਹੋ ਗਿਆ ਆ, ਕੋਈ ਜਗ੍ਹਾ ਬਚੀ ਨਹੀਂ ਆ ਜਿੱਥੇ ਬਹਿ ਸਕਣ ਜਾਂ ਰੋਟੀ ਬਣਾ ਸਕਣ ਜਾਂ ਰਾਤ ਨੂੰ ਸੌਂ ਸਕਣ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ। ਅਸੀਂ ਕਹਿ ਰਹੇ ਨੇ ਮਾਤਾ ਦਾ ਬਣਨਾ ਚਾਹੀਦਾ ਵਿਚਾਰੀ ਦਾ, ਇਹ ਤੇ ਸਾਰੀ ਉਮਰ ਹੀ ਲੰਘ ਗਈ ਆ ਇਹਦੀ ਵਿਚਾਰੀ ਦੀ, ਤੇ ਬਣਿਆ ਹੀ ਨਹੀਂ, ਕੋਈ ਆਸਰਾ ਨਹੀਂ। ਬੱਚਾ ਬਿਮਾਰ ਆ ਇਹਦਾ ਗਰੀਬਣੀ ਦਾ, ਤੇ ਪੇਟ ਦਾ ਇੱਥੋਂ ਧਰ ਕੇ ਆਪਰੇਸ਼ਨ ਹੋਇਆ।
ਸਾਡਾ ਆਸਰਾ ਹੈ ਨਹੀਂ ਕੋਈ।
ਵਿਚਾਰਾ ਇੱਦਾਂ ਤੁਰਿਆ ਫਿਰਿਆ, ਕਿਤੇ ਉਹ ਕੋਈ ਦਸ ਵੀਹ ਦੇ ਦਿੱਤੇ, ਕਿਸੇ ਨੇ ਸੌ ਦੇ ਦਿੱਤਾ, ਕਿਸੇ ਨੇ ਪੰਜਾਹ ਦੇ ਦਿੱਤੇ, ਉਹਨਾਂ ਦਾ ਟਾਈਮ ਪਾਸ ਹੁੰਦਾ। ਇਹਨਾਂ ਵੀ ਵਿਚਾਰੀ ਨੇ ਇੱਦਾਂ ਹੀ ਪਿੰਡ ਵਾਲੇ ਦੇ ਦਿੰਦੇ, ਟਾਈਮ ਪਾਸ ਹੋ ਜਾਂਦਾ ਵਿਚਾਰੀ ਦਾ ਮਾੜਾ ਮੋਟਾ।
ਹੁੰਦਾ।
ਤੇ ਕਦੀ ਕੋਈ ਇਹਨਾਂ ਦੇ ਕੋਲ ਕੱਚਿਆਂ ਕੋਠਿਆਂ ਦੇ ਜਿੱਦਾਂ ਛੱਤਾਂ ਪਾਉਣ ਨੂੰ ਸਰਕਾਰ ਨੇ ਕਈ ਸਕੀਮਾਂ ਕੱਢੀਆਂ ਨੇ, ਕੀ ਕਿਸੇ ਨੇ ਕੱਚਿਆਂ ਕੋਠਿਆਂ ਦਾ ਇਹਨਾਂ ਨੂੰ ਕੋਸ਼ਿਸ਼ ਨਹੀਂ ਕੀਤੀ ਪੱਕੇ ਚੜ੍ਹਨ?
ਹੁਣ ਕਿਹੜੀ ਭਰੀਆਂ ਜੇ, ਹੁਣ ਭਰੀਆਂ ਸਾਡੀਆਂ ਦੋ ਤਿੰਨ ਮਹੀਨੇ ਹੋ ਗਏ ਨੇ ਭਰੀਆਂ ਨੇ ਫਾਈਲਾਂ।
ਤੇ ਮਾਤਾ ਜੀ ਦੀ ਵੀ ਭਰੀ ਹੈ?
ਹਾਂ, ਭਰੀ, ਇਹਨਾਂ ਦੀ ਵੀ ਭਰੀ ਆ।
ਸੋ ਇਹ ਸਨ ਜੀ ਉਹ ਬਜ਼ੁਰਗ ਮਾਤਾ ਜਿਨ੍ਹਾਂ ਦੇ ਹਾਲਾਤ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਬੇਸਹਾਰਾ ਮਾਤਾ ਕਹਿ ਸਕਦੇ ਹਾਂ, ਪਤੀ ਸਿਰ ਤੇ ਨਹੀਂ ਆ, ਪੁੱਤ ਬਿਮਾਰ ਆ। ਤੁਹਾਨੂੰ ਸਾਰੇ ਹਾਲਾਤ ਵਿਖਾ ਚੁੱਕੇ ਹਾਂ ਅੱਗਾ ਆਪਾਂ ਘਰ ਦੇ, ਔਰ ਹਾਲਾਤ ਇਹ ਨੇ ਕਿ ਮਾਤਾ ਦੇ ਕੋਲ ਕੋਈ ਫੋਨ ਵੀ ਨਹੀਂ ਹੈ ਜਿਹੜਾ ਅਸੀਂ ਨੰਬਰ ਸਕਰੀਨ ਤੇ ਦੇ ਸਕੀਏ। ਸੋ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਅ, ਅਗਰ ਇਸ ਮਾਤਾ ਦੀ ਕੋਈ ਮਦਦ ਕਰਨਾ ਚਾਹੁੰਦਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅ, ਆਪਣੇ ਦਾਨੀ ਸੱਜਣਾ ਨੂੰ, ਆਪਣੇ ਵੀਰਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਾਂਗੇ ਕਿ ਇਸ ਮਾਤਾ ਦੀ ਬਾਂਹ ਫੜੋ ਔਰ ਕਮ ਸੇ ਕਮ ਇਹਦੀ ਜਿਹੜੀ ਸ- ਸ਼- ਕਮਰੇ ਦੀ ਛੱਤ ਆ ਉਹ ਪੈ ਜਾਏ ਤਾਂ ਜੋ ਇਹ ਵਿੱਚ ਰਹਿ ਸਕੇ ਆਪਣੇ ਬਿਮਾਰ ਪੁੱਤ ਨੂੰ ਲੈ ਕੇ। ਸੋ ਇਸ ਮਾਮਲੇ ਦੇ ਵਿੱਚ ਸਾਡੀ ਪਿੰਡ ਦੇ ਸਰਪੰਚ ਨਾਲ ਵੀ ਗੱਲ ਹੋਈ ਆ, ਉਹਨਾਂ ਵੀ ਇਹ ਗੱਲ ਕਹੀ ਆ ਕਿ ਅਸੀਂ ਮਦਦ ਕਰਾਂਗੇ ਇਹਨਾਂ ਦੀ, ਔਰ ਜਿਹੜੇ ਕੱਚੇ ਕੋਠਿਆਂ ਦੇ ਫਾਰਮ ਆ ਉਹ ਭਰ ਚੁੱਕੇ ਹਨ ਇਹਨਾਂ ਦੇ ਵੀ। ਸੋ ਅਸੀਂ ਤੁਹਾਨੂੰ ਇਹ ਕਵਾਂਗੇ ਕਿ ਸਾਡੀ ਟੀਮ ਨਾਲ ਸੰਪਰਕ ਕੀਤਾ ਜਾਏ ਤੇ ਅਸੀਂ ਇਸ ਮਾਤਾ ਤੱਕ ਤੁਹਾਡੀ ਪਹੁੰਚ ਕਰਾਵਾਂਗੇ। ਸੋ ਬੜੇ ਦਾਨੀ ਵੀਰ ਬੈਠੇ ਹਨ, ਮਾਤਾ ਦੀ ਜ਼ਰੂਰ ਮਦਦ ਕਰੋ। ਦੇਖਦੇ ਰਹੋ ਚੈਨਲ The R N News.